ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਸੰਤ ਮਹੇਸ਼ ਮੁਨੀ ਜੀ ਮਹਾਰਾਜ ਜੀ ਦੇ ਆਸ਼ਰਮ ਪਿੰਡ ਮਲਕਪੁਰਾ ਵਿਖੇ ਹਰ ਮਹੀਨੇ ਦੀ ਤਰ੍ਹਾਂ ਸੰਗਰਾਂਦ ਦਾ ਸ਼ੁਭ ਦਿਹਾੜਾ ਅਤੇ ਸੁੱਖ ਸ਼ਾਂਤੀ ਲਈ ਹਵਨ ਜੱਗ ਕਰਵਾਇਆ ਗਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਤੋਂ ਉਮੀਦਵਾਰ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਮਾਸੜ ਜੀ ਅਮਰਵੀਰ ਸਿੰਘ ਸਿੱਧੂ ਨੇ ਵੀ ਉਚੇਚੇ ਤੌਰ ਤੇ ਹਾਜ਼ਰੀ ਲਗਵਾਈ ਹੈ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਸਾਰੀ ਸਮਾਪਤੀ ਤੋਂ ਬਾਅਦ ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਗਏ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਹਾਂਜੀ, ਜੈ ਮਾਤਾ ਦੀ। ਅੱਜ ਸੰਗਰਾਂਦ ਦੇ ਮੌਕੇ ਦੇ ਉੱਤੇ ਸਾਡੇ ਐਮਪੀ ਬਿੱਟੂ ਆਸ਼ੀਰਵਾਦ ਲੈਣ ਬਾਬਾ ਕੋਟੀਆ ਬੋਰੇ ਵਾਲੇ ਸੰਤਾਂ ਦੇ ਦਰ ਦੇ ਉੱਤੇ ਪਹੁੰਚੇ, ਜਿੱਥੇ ਉਹਨਾਂ ਦੇ ਮਾਸੜ ਜੀ ਨੇ ਆ ਕੇ ਨਤਮਸਤਕ ਕੀਤਾ ਅਤੇ ਹਵਨ ਦੇ ਵਿੱਚ ਆਪਣੀਆਂ ਆਹੂਤੀਆਂ ਪਾਈਆਂ ਔਰ ਬਾਬਾ ਜੀ ਨੇ ਇਹਨਾਂ ਤੇ ਅਪਾਰ ਕਿਰਪਾ ਕਰਦੇ ਹੋਏ ਇਹਨਾਂ ਨੂੰ ਵੱਡੀ ਜਿੱਤ ਦੇ ਨਾਲ ਇਸ ਸ਼ੁਭ ਸ਼ਕਤੀ ਦਿੱਤੀ ਕਿ ਇਹ ਹਮੇਸ਼ਾ ਐਦਾਂ ਹੀ ਲੋਕਾਂ ਦੇ ਕੰਮ ਕਰਦੇ ਰਹਿਣ ਅਤੇ ਲੋਕਾਂ ਦੀ ਸੇਵਾ ਦੇ ਵਿੱਚ ਕਰਦੇ ਰਹਿਣ। ਇਹ ਜਗ੍ਹਾ ਬਾਬਾ ਬੋਰੇ ਵਾਲੇ ਸੰਤਾਂ ਦੀ ਹੈ। ਇਹ ਪਿੰਡ ਮਲਕਪੁਰ ਦੇ ਵਿੱਚ ਹੈ, ਜਿੱਥੇ ਬਾਬਾ ਜੀ ਨੇ ਆਪਣਾ ਲਾਸਟ ਸਮੇਂ ਬਿਤਾਇਆ ਅਤੇ ਇੱਥੇ ਹਰ ਸੰਗਰਾਂਦ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਬਾਬਾ ਜੀ ਦਾ ਹਵਨ ਅਤੇ ਲੰਗਰ ਭੰਡਾਰਾ ਕੀਤਾ ਜਾਂਦਾ ਹੈ। ਇਹ ਸਾਰੀ ਸੇਵਾ ਸ਼੍ਰੀ ਕ੍ਰਿਸ਼ਨ ਨਈਅਰ ਦੇ ਨਾਮ ਤੋਂ ਕੀਤੀ ਜਾਂਦੀ ਹੈ ਔਰ ਇਹ ਹਮੇਸ਼ਾ ਹੀ ਐਦਾਂ ਹੀ ਬਾਬਾ ਜੀ ਹਰ ਆਪਣੀ ਸੰਗਤ ਦੇ ਉੱਤੇ ਕਿਰਪਾ ਬਣਾਏ ਰੱਖਣ। ਜੈ ਮਾਤਾ ਦੀ, ਜੈ ਬੋਰੇ ਵਾਲੇ ਸੰਤਾਂ ਦੀ ਜੈ।